ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਦਸ਼ਮੇਸ਼ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪਰਬ ਦਾ ਦਿਹਾੜਾ ਪਾਤੜਾਂ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਚੜ੍ਹਦੀ ਕਲਾ ਦਸਤਾਰ ਅਕੈਡਮੀ ਤੋਂ ਵੀਰ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਦਸਤਾਰਬੰਦੀ ਦਾ ਲੰਗਰ ਪਾਤੜਾਂ ਦੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਦੇ ਵਿੱਚ ਲਗਾਇਆ। ਉਹਨਾਂ ਵੱਲੋਂ ਨੌਜਵਾਨਾਂ ਦੇ ਦਸਤਾਰਬੰਦੀ ਕੀਤੀ ਗਈ ਅਤੇ ਉਹਨਾਂ ਨੂੰ ਦਸਤਾਰਬੰਦੀ ਕਰਨ ਦੇ ਲਈ ਪ੍ਰੇਰਿਤ ਕੀਤਾ। ਦੇਖਦੇ ਹਾਂ ਕੀ ਕਹਿੰਦੇ ਹਨ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੀ ਟੀਮ ਦੇ ਮੈਂਬਰ, ਜੋ ਇਹਨਾਂ ਵੱਲੋਂ ਅੱਜ ਦਸਤਾਰਬੰਦੀ ਦਾ ਲੰਗਰ ਲਗਾਇਆ ਗਿਆ। ਸਤਿ ਸ਼੍ਰੀ ਅਕਾਲ, Shere Punjab news ਤੇ ਮੈਂ ਲੱਕੀ ਵਰਮਾ ਤੁਹਾਡਾ ਸਵਾਗਤ ਕਰਦਾ। ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਦੀ ਵਾਰ, ਜਿੱਥੇ ਸੇਵਾ ਚੱਲ ਰਹੀ ਹੈ ਦਸਤਾਰਬੰਦੀ ਦੀ। ਦਸਤਾਰ ਗੁਰਾਂ ਦੀ ਬਖਸ਼ੀ ਹੋਈ ਉਹ ਬਖਸ਼ਿਸ਼ ਹੈ ਜਿਹੜੀ ਬੰਦੇ ਦੀ ਸ਼ਖਸੀਅਤ ਤੇ ਚਾਰ ਚੰਨ ਲਾ ਦਿੰਦੀ ਹੈ। ਉਹਦੀ ਸੇਵਾ ਇੱਥੇ ਨਿਭਾ ਰਹੇ ਨੇ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਟੀਮ ਵੀ ਇੱਥੇ ਪਹੁੰਚੀ ਹੈ, ਜਿਹੜੀ ਗੁਰਪੁਰਬ ਦੇ ਮੌਕੇ ਤੇ ਦਸ਼ਮੇਸ਼ ਪਿਤਾ ਅੱਜ ਪ੍ਰਕਾਸ਼ ਜਿਹੜਾ ਬੜੀ ਧੂਮਧਾਮ ਦੇ ਨਾਲ ਪਾਤੜਾਂ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਹਦੇ ਲਈ ਇੱਥੇ ਸੇਵਾ ਕਰ ਰਹੇ ਨੇ ਇਹ ਦਸਤਾਰਬੰਦੀ ਦੀ। ਗੱਲਬਾਤ ਕਰਾਂਗੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਟੀਮ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਜਿਹੜੀ ਦਸਤਾਰਬੰਦੀ ਦੀ ਸੇਵਾ ਤੁਸੀਂ ਅੱਜ ਸ਼ੁਰੂ ਕੀਤੀ ਹੈ, ਮਤਲਬ ਕਦੋਂ ਤੋਂ ਸ਼ੁਰੂ ਕੀਤੀ ਸੀ ਇਹ ਜਿਹੜੀ ਸੇਵਾ ਨਿਭਾ ਰਹੇ ਹੋ?
ਦੇਖੋ ਜੀ, ਵੈਸੇ ਅਸੀਂ ਪਹਿਲਾਂ ਤਾਂ ਅਸੀਂ ਆਪਣੇ ਕਮਰਸ਼ੀਅਲੀ ਤੌਰ ਤੇ ਕੀਤੀ ਦੋ ਹਜ਼ਾਰ ਪੰਜ ਸ਼ੁਰੂ, ਪਰ ਜਿਹੜੀ ਦਸਤਾਰਾਂ ਦੇ ਕੈਂਪ ਸੀਗੇ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਕੀਤੇ ਹਾਂਜੀ।
ਜੀ ਜੀ ਜੀ। ਤੇ ਕਿਹੜੇ ਸ਼ਹਿਰ ਤੋਂ ਤੁਸੀਂ ਇੱਥੇ ਪਹੁੰਚੇ ਹੋ ਅੱਜ?
ਮੈਂ ਪਟਿਆਲੇ ਤੋਂ ਆਇਆ ਜੀ, ਤੇ ਅੱਜ ਕੱਲ੍ਹ ਦਾਸ ਨੂੰ ਅਮਰੀਕਾ ਕੈਲੀਫੋਰਨੀਆ ਸਾਈਡ ਰਹਿੰਦਾ ਮੈਂ, ਬਟ ਮੈਂ ਪਟਿਆਲੇ ਜ਼ਿਆਦਾ ਰਹਿ ਕੇ ਖੁਸ਼ ਹਾਂ।
ਜੀ। ਜਿਹੜੀ ਹੋਰ ਤੁਹਾਡੇ ਟੀਮ ਦੇ ਮੈਂਬਰ ਨੇ, ਇਹ ਕਿੱਥੋਂ ਕਿੱਥੋਂ ਪਹੁੰਚੇ ਨੇ?
ਦੇਖੋ ਜੀ, ਕੋਈ ਹਰਿਆਣੇ ਤੋਂ ਹੈ, ਅੰਮ੍ਰਿਤਪਾਲ ਇੱਥੋਂ ਹੀ ਹੈ, ਜਿਹਨੇ ਅੱਜ ਦਾ ਆਈਡੀਆ ਸੀਗਾ ਵੀ ਅਸੀਂ ਜਿੰਨੇ ਨਗਰ ਕੀਰਤਨ 'ਚ ਜਿੰਨੇ ਸਿਰ ਹੋਣਗੇ ਹਰ ਇੱਕ ਸਿਰ ਦੇ ਉੱਤੇ ਦਸਤਾਰ ਹੋਊ, ਸਿਰ ਕੱਜਿਆ ਹੋਊਗਾ।
ਜਿਵੇਂ ਕਹਿਣ ਨੂੰ ਕਹਿ ਦਈਏ ਦਸਤਾਰ ਚਾਰ ਅੱਖਰਾਂ ਦਾ ਇੱਕ ਸ਼ਬਦ ਹੈ, ਪਰ ਗੁਰੂ ਸਾਹਿਬ ਨੇ ਬਖਸ਼ੀ ਹੋਈ ਐਡੀ ਵੱਡੀ ਬਖਸ਼ਿਸ਼ ਹੈ, ਪਰ ਇਹਦਾ ਸਨਮਾਨ ਰੱਖਣ ਲਈ ਵੀ ਆਪਾਂ ਨੂੰ ਬਹੁਤ ਕੁਝ ਯਤਨ ਕਰਨੇ ਪੈਂਦੇ ਨੇ।
ਬਹੁਤ ਕੁਝ ਕਰਨਾ ਪੈਂਦਾ। ਦੇਖੋ ਜੀ, ਇੱਕ
ਇਹਦੇ ਲਈ ਇਹਦੇ ਲਈ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਸਿਰਫ ਦਸਤਾਰ ਦੀ ਖਾਤਰ, ਹਨਾ। ਤੇ ਤੁਸੀਂ ਇਹਦੇ ਲਈ ਕੁਝ ਕਹਿਣਾ ਚਾਹੋਗੇ, ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਜਦ ਤੱਕ ਇਹ ਦੁਕਾਨ 'ਚ ਉਦੋਂ ਇੱਕ ਕੱਪੜਾ ਹੈ, ਜਦੋਂ ਸਿਰ ਦੇ ਉੱਤੇ ਸਜਾਈ ਜਾਂਦੀ ਉਦੋਂ ਇਹ ਦਸਤਾਰ ਹੋ ਜਾਂਦੀ ਹੈ। ਇਹ ਦਸਤਾਰ ਸਾਡੇ ਗੁਰੂਆਂ ਦੀ ਪਹਿਚਾਣ ਹੈ। ਕੋਈ ਵੀ ਬੰਦੇ ਨੂੰ ਲੋੜ ਹੁੰਦੀ ਹੈ ਕੋਈ ਮਦਦ ਦੀ, ਉਹ ਦਸਤਾਰ ਨੂੰ ਦੇਖ ਕੇ ਭੱਜਿਆ ਆਉਂਦਾ ਵੀ ਇਹ ਬੰਦਾ ਮੇਰੀ ਰਾਖੀ ਕਰੂਗਾ, ਇਹ ਮੇਰੀ ਇੱਜ਼ਤ ਵਾਸਤੇ ਖੜੂਗਾ। ਤਾਂ ਉਹ ਕਿਤੇ ਨਾ ਕਿਤੇ ਨਾਲ ਦਸਤਾਰ ਦੀ ਕੋਚਿੰਗ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਸਮਝਾਉਂਦੇ ਹਾਂ, ਇਹਦੇ ਨਾਲ ਜ਼ਿੰਮੇਵਾਰੀਆਂ ਨੇ, ਸਾਡੇ ਫਰਜ਼ ਨੇ, ਉਹ ਸਾਨੂੰ ਪੂਰੇ ਕਰਨੇ ਨੇ ਨਾਲ।
ਆਪਣੇ ਆਪ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇੱਕ ਦਸਤਾਰ ਇੱਕ ਭਰੋਸਾ ਹੈ, ਮਤਲਬ ਕੋਈ ਵੀ ਦਸਤਾਰਬੰਦੀ ਕੀਤੀ ਹੁੰਦੀ ਹੈ ਜਿਹਨੇ, ਜਿਹੜਾ ਸਰਦਾਰ ਵੀਰ ਹੁੰਦਾ ਤੇ ਭਰੋਸਾ ਕਰ ਸਕਦਾ ਨਾ।
ਭਰੋਸਾ ਜੀ, ਇੱਕ ਰਿਸਪੈਕਟ ਹੈ ਜੀ। ਦੇਖੋ ਜੀ, ਦਸਤਾਰ ਐਸਾ ਭਰੋਸਾ ਜੀ, ਇੰਡੀਅਨ ਆਰਮੀ ਦੇ ਵਿੱਚ ਦਸਤਾਰ ਸਭ ਤੋਂ ਅੱਗੇ ਜਾਂਦੀ ਹੈ ਜੀ। ਇਹ ਸ਼ਹੀਦੀਆਂ ਵਾਸਤੇ ਵੀ ਅੱਗੇ ਗਈ ਹੈ, ਲੜਨ ਵਾਸਤੇ ਵੀ ਅੱਗੇ ਗਈ ਹੈ, ਕਿਸੇ ਦੀ ਇੱਜ਼ਤ ਵਾਸਤੇ ਵੀ ਅੱਗੇ ਗਈ ਹੈ, ਕਿਸੇ ਦੇ ਧਰਮ ਵਾਸਤੇ। ਗੁਰੂ ਤੇਗ ਬਹਾਦਰ ਸਾਹਿਬ ਸਾਡੀ ਸਭ ਤੋਂ ਵੱਡੀ ਮਿਸਾਲ ਹੈ ਜੀ ਧਰਮ ਵਾਸਤੇ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਦਸਤਾਰ ਸੀ।
ਹੁਣ ਅਸੀਂ ਗੱਲ ਕਰਾਂਗੇ ਅਮਰਪਾਲ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਜਿਸ ਤਰ੍ਹਾਂ ਅਸੀਂ ਹਰ ਸਾਲ ਹੀ ਦੇਖਦੇ ਹਾਂ ਤੁਸੀਂ ਦਸਤਾਰਬੰਦੀ ਦੀ ਸੇਵਾ ਇੱਥੇ ਨਿਭਾ ਰਹੇ ਹੋ ਤੇ ਨੌਜਵਾਨਾਂ ਨੂੰ ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ, ਤੁਹਾਡੀ ਦਸਤਾਰ ਅਕੈਡਮੀ ਵੀ ਇੱਥੇ ਹੈ, ਤਾਂ ਕਿਸ ਤਰ੍ਹਾਂ ਦਾ ਰੁਝਾਨ ਅੱਜ ਮਿਲ ਰਿਹਾ? ਨੌਜਵਾਨ ਕਿੰਨੇ ਕੁ ਨੌਜਵਾਨ ਜਿਹੜੇ ਦਸਤਾਰਬੰਦੀ ਕਰਾਉਣ ਲਈ ਤੁਹਾਡੇ ਕੋਲ ਪਹੁੰਚ ਰਹੇ ਨੇ?
ਸਾਡਾ ਇਹ ਹੁੰਦਾ ਜੀ, ਜਿਹੜੇ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਭੈਣਾਂ, ਜਿੰਨੀਆਂ ਵੀ ਵੀਰ ਹੁੰਦੇ ਆ, ਕਿਉਂਕਿ ਸਾਡੇ ਇੱਕ ਪਾਤੜਾਂ ਇੱਕ ਐਦਾਂ ਦਾ ਸ਼ਹਿਰ ਆ ਜੋ ਕਿ ਸਾਰੇ ਹੀ ਹੋਣਗੇ, ਮੈਂ ਆਪਦੀ ਅੱਖਾਂ ਨਾਲ ਜੋ ਦੇਖਦਾ ਹਮੇਸ਼ਾ ਹੀ ਵੀ ਹਰ ਇੱਕ ਘਰ ਦੇ ਵਿੱਚੋਂ ਇੱਕ ਇੱਕ ਜੀ ਜ਼ਰੂਰ ਸੇਵਾ ਲਈ ਪਹੁੰਚਦਾ। ਪਰ ਉਹਨਾਂ ਦਾ ਇਹ ਵੀ ਹੁੰਦਾ ਕਿ ਅਸੀਂ ਭਾਵੇਂ ਕਟਿੰਗ ਵਾਲੇ ਆ, ਦਸਤਾਰ ਬੰਨ੍ਹ ਕੇ ਸੇਵਾ ਕਰੀਏ ਕਿ ਇੱਕ ਮਾਣ ਪਾਈਏ ਪੰਜਾਬੀ ਹੋਣ ਦਾ। ਪਰ ਮੈਂ ਇੱਥੇ ਇਹ ਵੀ ਸੰਦੇਸ਼ ਚਾਹੁੰਦਾ ਦੇਣਾ ਚਾਹੁੰਦਾ ਕਿ ਤੁਸੀਂ ਪੰਜਾਬੀ ਹੋਣ ਦਾ ਮਾਣ ਤਾਂ ਕਹਾਓਗੇ ਕਿ ਜੇ ਤੁਹਾਡੇ ਸਿਰ ਤੇ ਦਸਤਾਰ ਹੋਊਗੀ। ਬਿਨਾਂ ਦਸਤਾਰ ਤੋਂ ਭਾਵੇਂ ਤੁਸੀਂ ਭਈਆ ਕਹਿ ਲਓ, ਭਾਵੇਂ ਓਏ ਕਹਿ ਲਓ, ਜਿੱਦਾਂ ਵੀ ਤੁਸੀਂ ਕਹਿ ਸਕਦੇ ਹੋ, ਤੁਸੀਂ ਉਹਨੂੰ ਉਹਨੂੰ ਰੋਕ ਨਹੀਂ ਸਕਦੇ। ਜੇਕਰ ਤੁਹਾਡੇ ਦਸਤਾਰ ਬੰਨੀ ਹੋਊਗੀ ਨਾ, ਤਾਂ ਉਹਨੂੰ ਤੁਸੀਂ ਇਹ ਗੱਲ ਕਹੋਗੇ, ਵੀਰ ਜੀ ਗੱਲ ਸੁਣਿਓ, ਸਰਦਾਰ ਜੀ ਗੱਲ ਸੁਣਿਓ। ਇੱਕ ਸਤਿਕਾਰੀ ਲਫ਼ਜ਼ ਐਦਾਂ ਦਾ ਕਿ ਦਸਤਾਰ ਬੰਨ੍ਹ ਕੇ ਬੜਾ ਮਾਣ ਹੁੰਦਾ। ਇੱਕ ਛੋਟੀ ਜਿਹੀ ਮਿਸਾਲ ਆ, ਜਦੋਂ ਅਸੀਂ ਬੱਸ ਦੇ ਵਿੱਚ ਜਾਂ ਕਿਤੇ ਹਰਿਆਣਾ, ਪੰਜਾਬ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਆ, ਉੱਥੇ ਸਾਨੂੰ ਨਾ ਜਦੋਂ ਦਸਤਾਰ ਸਜੀ ਹੁੰਦੀ ਆ, ਸਾਨੂੰ ਜੇ ਕੋਈ ਭਈਆ ਵੀ ਆ ਉਹ ਵੀ ਸੀਟ ਛੱਡ ਦਿੰਦਾ। ਦੂਜਾ ਇਹ ਆ ਕਿ ਜੇ ਦਸਤਾਰ ਸਜੀ ਆ, ਕਈ ਵਾਰ ਐਦਾਂ ਦਾ ਕੰਮ ਹੋ ਜਾਂਦਾ ਬੱਸਾਂ ਦੇ ਵਿੱਚ, ਸਾਡੀਆਂ ਭੈਣਾਂ ਸਾਡੇ ਤੇ ਪ੍ਰਾਊਡ ਕਰਦੀਆਂ ਵੀ ਮੇਰਾ ਵੀਰ ਦਸਤਾਰ ਵਾਲਾ ਬੈਠਾ ਹੋਇਆ, ਕਿ ਸਾਨੂੰ ਮਾਣ ਆ ਉਸਦੇ ਉੱਤੇ। ਭਾਵੇਂ ਸਾਨੂੰ ਬੋਲ ਕੇ ਨਾ ਉਹ ਕਰਨ, ਪਰ ਉਹਨੂੰ ਵੈਸੇ ਹੀ ਦਸਤਾਰ ਵਾਲੇ ਵੀਰ ਤੇ ਇੰਨਾ ਹੌਸਲਾ ਹੁੰਦਾ ਕਿ ਵੀਰ ਨੇ ਦਸਤਾਰ ਸਜਾਈ ਹੈ, ਇੱਕ ਬਹੁਤ ਵੱਡਾ ਪ੍ਰਾਊਡ ਆ। ਪਰ ਇਹ ਸਾਡਾ ਇਹ ਹੁੰਦਾ ਕੈਂਪ ਲਾਉਣ ਦਾ ਮਕਸਦ ਕਿ ਕੋਈ ਵੀ ਵੀਰਾਂ ਦੇ ਸਵਾਲ ਇਹ ਹੁੰਦੇ ਸੀਗੇ ਵੀ ਸਾਨੂੰ ਦਸਤਾਰ ਨਹੀਂ ਸਜਾਣੀ ਆਉਂਦੀ, ਅਸੀਂ ਕਟਿੰਗ ਕਰ ਰਹੇ ਹਾਂ, ਪਰ ਅਸੀਂ ਇਸ ਦੇ ਲਈ ਇੱਕ ਕੈਂਪ ਸਟਾਰਟ ਕਰ ਰਹੇ ਹੋਏ ਆ ਵੀ ਤੁਸੀਂ ਬਿਲਕੁਲ ਫ੍ਰੀ, ਸਾਡੇ ਕੋਲੇ ਕੋਈ ਚਾਰਜ ਨਹੀਂ ਆ, ਦਸਤਾਰ ਬਣਵਾਓ, ਸਿੱਖੋ। ਜੇ ਤੁਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਕੈਂਪ ਲਵਾਉਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਿਰਫ ਤੇਲ ਖਰਚਾ ਲਿਆ ਜਾਂਦਾ, ਅਸੀਂ ਬਿਲਕੁਲ ਫ੍ਰੀ ਨਹੀਂ ਲਾਉਂਦੇ। ਉਹਦਾ ਕਾਰਨ ਕਿਉਂਕਿ ਅਸੀਂ ਵੀ ਬੱਚੇ ਵਾਲੇ ਆ, ਜੇ ਫ੍ਰੀ ਲਾਵਾਂਗੇ ਤਾਂ ਬੱਚੇ ਕਿੱਦਾਂ ਪਾਲਾਂਗੇ? ਸਿਰਫ ਅਸੀਂ ਤੇਲ ਖਰਚੇ ਦੇ ਵਿੱਚ ਜੇ ਕੋਈ ਵੀਰ ਵੀਹ, ਪੰਜਾਹ, ਸੱਠ ਇਕੱਠੇ ਹੁੰਦੇ ਆ ਤਾਂ ਅਸੀਂ ਆਉਣ ਲਈ ਉਹਨਾਂ ਨੂੰ ਦਸਤਾਰ ਸਿਖਾਉਣ ਲਈ ਤਿਆਰ ਆ।
ਜਿਸ ਤਰ੍ਹਾਂ ਭਾਜੀ ਜਿਸ ਤਰ੍ਹਾਂ ਭਾਜੀ ਕੋਈ ਦ- ਕੋਈ ਵੀ ਬੰਦਾ, ਮੋਨਾ ਬੰਦਾ, ਕਟਿੰਗ ਵਾਲਾ ਬੰਦਾ ਦਸਤਾਰ ਬੰਨ੍ਹਦਾ ਹੈ, ਉਹ ਆਪਣੇ ਆਪ 'ਚ ਮਾਣ ਮਹਿਸੂਸ ਕਰਦਾ ਹੈ। ਤੁਸੀਂ ਹੁਣ ਤੱਕ ਕਿੰਨੇ ਹੀ ਬੱਚਿਆਂ ਦੇ, ਕਿੰਨੇ ਹੀ ਕਿਸਾਨਾਂ ਦੇ ਪ- ਦਸਤਾਰਬੰਦੀ ਕਰ ਚੁੱਕੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਇਹ ਦੇਖਣ ਨੂੰ ਮਿਲਿਆ ਕਿ ਜਿਹੜਾ ਬੰਦਾ ਕਟਿੰਗ ਵਾਲਾ ਸੀ ਉਹਨੇ ਵੀ ਕੇਸ ਰੱਖੇ ਹੋਣ, ਸਿੱਖੀ ਨਾਲ ਜੁੜਿਆ ਹੋਵੇ?
ਇਹ ਬਹੁਤ ਸੋਹਣੀ ਗੱਲ ਕਰੀ ਆ ਤੁਸੀਂ। ਆਪਾਂ ਲੋਕਲ, ਮੇਰਾ ਸ਼ਹਿਰ ਪਾਤੜਾਂ ਹੈਗਾ, ਵੀਰ ਹੋਣੀ ਪਟਿਆਲੇ ਤੋਂ ਆਇਆ, ਲਾਡਵੇ ਤੋਂ ਆਇਆ, ਕੁਰੂਕਸ਼ੇਤਰ ਤੋਂ ਆਇਆ, ਚੰਡੀਗੜ੍ਹ ਤੋਂ ਆਇਆ, ਵੀਰ ਹੋਣੀ ਕੁਰੂਕਸ਼ੇਤਰ ਤੋਂ ਆਇਆ। ਪਰ ਮਾਣ ਵਾਲੀ ਇਹ ਗੱਲ ਆ, ਪਾਤੜਾਂ ਸ਼ਹਿਰ ਦੇ ਵਿੱਚ ਵੀ ਜਿੰਨੇ ਵੀ ਕਟਿੰਗ ਵਾਲੇ ਵੀਰ ਆਉਂਦੇ ਆ ਮੇਰੇ ਕੋਲੇ, ਮੈਂ ਮਿਸਾਲਾਂ ਦਿਖਾ ਸਕਦਾ, ਵੈਸੇ ਨਹੀਂ ਹਵਾ 'ਚ ਤੀਰ ਮਾਰੂੰਗਾ, ਵੀ ਜਿਹੜੇ ਵੀਰ ਕਟਿੰਗ ਵਾਲੇ ਆਉਂਦੇ ਆ ਉਹ ਅੱਜ ਪੱਕੇ ਤੌਰ ਤੇ ਦਾੜੇ ਵਾਲੇ ਹੋਏ ਹੋਏ ਆ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੀ ਆ, ਮੈਂ ਨਹੀਂ ਕੁਝ ਵੀ ਇਹਦੇ 'ਚ ਕਹਿ ਸਕਦਾ ਕਿ ਉਹ ਵੀਰ ਦਾੜੇ ਰੱਖ ਕੇ, ਕੇਸ ਰੱਖ ਕੇ ਤਾਂ ਸੋਹਣੀਆਂ ਦਸਤਾਰਾਂ ਸਜਾਉਂਦੇ ਆ। ਜੇ ਤੁਸੀਂ ਕਹੋਗੇ ਮੈਂ ਫੋਨ ਕਰਕੇ ਵੀਰ ਹੋਣਾ ਨੂੰ ਮਿਲਾ ਵੀ ਸਕਦਾ ਤੁਹਾਨੂੰ। ਵੀ ਇੱਕ ਪ੍ਰਾਊਡ ਆ ਮੈਨੂੰ ਆਪਦੇ ਆਪ ਤੇ ਕਿ ਗੁਰੂ ਪਾਤਸ਼ਾਹ ਨੇ ਮੇਰੇ ਤੇ ਕਿਰਪਾ ਕਰੀ ਆ। ਇਹ ਵੀ ਨਿੱਕੇ ਜਿਹੇ ਸੱਦੇ ਤੋਂ ਇੰਟਰਨੈਸ਼ਨਲ ਦਸਤਾਰ ਕੋਚ ਵੀਰ ਵੀਰ ਸੀਨੀਅਰ ਕੋਚ, ਨਿੱਕੇ ਜਿਹੇ ਸੱਦੇ ਤੋਂ ਵੀਰਾਂ ਨਾਲ ਇੰਨਾ ਪ੍ਰੇਮ ਆ ਵੀ ਇੱਕ ਸੱਦੇ ਦੇ ਉੱਤੇ ਹੀ ਦਸਤਾਰਾਂ ਦੀ ਸੇਵਾ ਕਰਨ ਇੱਕ ਨਿਮਾਣੇ ਦੀ ਬੇਨਤੀ ਕਬੂਲ ਕਰਕੇ ਇੱਥੇ ਸੇਵਾ ਕਰੀ ਆ ਵੀਰ ਹੋਣਾ ਨੇ।
ਬਹੁਤ ਵੱਡੀ ਸੇਵਾ ਜੀ, ਤੁਸੀਂ ਇਸ ਤਰ੍ਹਾਂ ਦੀ ਸੇਵਾ ਸਦਾ ਨਿਭਾਉਂਦੇ ਰਹੋ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨੌਜਵਾਨਾਂ ਨੂੰ ਜੋੜਦੇ ਰਹੋ। ਤੇ ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਇਸ ਕੈਂਪ ਦੇ ਉੱਤੇ ਬੁਲਾਉਣ ਦਾ ਮਕਸਦ ਵੀ ਦੱਸਦਾ ਵੀ ਜਿਹੜੇ ਵੀਰ ਨਾ ਕਹਿ ਦਿੰਦੇ ਆ ਕਿ ਯਾਰ ਮੈਂ ਭੈੜੀ ਦਸਤਾਰ, ਭੈੜੀ ਕੋਈ ਨਹੀਂ ਹੁੰਦੀ ਦਸਤਾਰ, ਦਸਤਾਰਾਂ ਸਾਰੀਆਂ ਸੋਹਣੀਆਂ ਹੁੰਦੀਆਂ ਨੇ। ਜਦੋਂ ਅਸੀਂ ਕਿਸੇ ਬੱਚੇ ਦੇ ਨਾ ਜਾਂ ਭੈਣ ਦੇ ਸੋਹਣਾ ਦਮਾਲਾ ਬੰਨ੍ਹ ਦਈਏ, ਜਦੋਂ ਉਹਨੂੰ ਦਸ ਜਾਣੇ ਜਾਂ ਵੀਹ ਜਾਣੇ ਇਹ ਗੱਲ ਕਹਿ ਦੇਣ ਵੀ ਭੈਣੇ ਤੇਰੇ ਦਮਾਲਾ ਬਹੁਤ ਸੋਹਣਾ, ਬੱਚੇ ਨੂੰ ਕਹਿ ਦੇਣਾ ਪੁੱਤ ਅੱਜ ਤਾਂ ਤੂੰ ਸੋਹਣਾ ਹੀ ਬਹੁਤ ਲੱਗ ਰਿਹਾ, ਬੱਚੇ ਦੇ ਅੰਦਰ ਇੱਕ ਕਸ਼ਫ ਪੈਦਾ ਹੋ ਜਾਂਦੀ ਆ ਕਿ ਮੈਂ ਦਸਤਾਰ ਬੰਨ੍ਹ ਕੇ ਇੰਨਾ ਸੋਹਣਾ ਲੱਗ ਰਿਹਾ। ਉਹ ਪੱਕੇ ਤੌਰ ਤੇ ਗੁਰੂ ਪਾਤਸ਼ਾਹ ਦੀ ਇੰਨੀ ਕਿਰਪਾ ਹੋ ਜਾਂਦੀ ਆ ਕਿ ਉਹ ਪੱਕੇ ਤੌਰ ਤੇ ਜੁੜ ਜਾਂਦਾ। ਵੀਰ ਹੋਣਾ ਨੂੰ ਬੁਲਾਉਣ ਦਾ ਇਹ ਮਕਸਦ ਸੀ ਵੀ ਆਪਾਂ ਜਿੰਨੀਆਂ ਵੀ ਕੋਸ਼ਿਸ਼ ਆ ਸਾਡੇ ਕੈਂਪਾਂ ਦੇ ਵਿੱਚ ਵੀ ਭਾਵੇਂ ਦੋ ਮਿੰਟ ਵੱਧ ਲੱਗ ਜਾਣ, ਅਸੀਂ ਭਾਵੇਂ ਜਦੋਂ ਅਸੀਂ ਚਾਰਜ ਕਰਦੇ ਆ ਉਹਦੇ ਭਾਵੇਂ ਇੱਕ ਮਿੰਟ ਘੱਟ ਲਾਈਏ, ਕੈਂਪਾਂ ਦੇ ਉੱਤੇ ਅਸੀਂ ਦਿਲੋਂ ਸੇਵਾ ਕਰਨਾ ਚਾਹੁੰਦੇ ਹੁੰਦੇ ਆ ਵੀ ਕੀ ਪਤਾ ਸਾਡੀ ਸੇਵਾ ਸਫਲ ਹੋ ਜੇ। ਜੇ ਇੱਕ ਵੀਰ ਨੇ ਕੇਸ ਰੱਖ ਲਿਆ ਨਾ ਤਾਂ ਗੁਰੂ ਪਾਤਸ਼ਾਹ ਅੱਗੇ ਸਾਡੀ ਸੇਵਾ ਪ੍ਰਵਾਨ ਆ।
ਜਿੱਦਾਂ ਜੀ ਗੁਰੂ ਸਾਹਿਬ ਨੇ ਪੰਜ ਪਿਆਰੇ ਦੀ ਸਾਧਨਾ ਕੀਤੀ ਸੀ, ਉਸ ਤੋਂ ਬਾਅਦ ਦਸਤਾਰਬੰਦੀ ਸਾਰੇ ਹੀ ਜਿਹੜੇ ਸਿੱਖ ਯੋਧੇ ਸੀਗੇ ਦਸਤਾਰਬੰਦੀ ਕਰਦੇ ਸੀਗੇ। ਤੇ ਜਿਵੇਂ ਹੁਣ ਕੋਈ ਇਨਸਾਨ, ਆਮ ਇਨਸਾਨ ਨੂੰ ਸਾਡੇ ਵਰਗਾ ਲਾ ਲਓ, ਅਸੀਂ ਦਸਤਾਰ ਬੰਨ ਲੈਂਦੇ ਆ, ਇਹਦੇ ਨਾਲ ਕਿੱਡਾ ਕੁ ਜ਼ਿੰਮੇਵਾਰੀ ਵੱਧ ਜਾਂਦੀ ਹੈ, ਉਹਦੇ ਬਾਰੇ ਕੁਝ ਦੱਸੋਗੇ? ਕਿਹੜੀ ਕਿਹੜੀ ਜ਼ਿੰਮੇਵਾਰੀ ਬੰਦੇ ਨੂੰ ਨਿਭਾਉਣੀ ਚਾਹੀਦੀ ਹੈ, ਦਸਤਾਰ ਦਾ ਆਦਰ ਸਤਿਕਾਰ ਕਿਵੇਂ ਕਰਨਾ ਚਾਹੀਦਾ?
ਭਾਜੀ ਸਭ ਤੋਂ ਪਹਿਲਾਂ ਤਾਂ ਸਾਨੂੰ ਕਿਰਦਾਰ, ਜੇ ਦਸਤਾਰ ਆ ਤਾਂ ਕਿਰਦਾਰ ਆ ਨਾ।
ਹਾਂਜੀ ਹਾਂਜੀ।
ਹੁਣ ਅਸੀਂ ਦਸਤਾਰ ਬੰਨੀ ਹੋਵੇ ਭਾਜੀ, ਕਿਸੇ ਭੈਣ ਕੰਨੀ ਦੇਖ ਰਹੇ ਹੋਈਏ, ਯਾਰ ਉਹ ਦਸਤਾਰ ਨਹੀਂ ਹੈਗੀ। ਭਾਜੀ ਦਸਤਾਰ ਦਾ ਮਤਲਬ ਵੱਡੀ ਸ਼ਾਨ ਆ ਕਿ ਤੁਸੀਂ ਇੱਕ ਰਾਜੇ ਹੋ, ਤੁਹਾਡਾ ਰਾਜੇ ਹੋਣ ਦੇ ਪ੍ਰਾਊਡ ਫੀਲ ਆ ਭਾਜੀ ਤੁਹਾਡੇ ਤੇ ਵੀ ਮੇਰਾ ਵੀਰ ਦਸਤਾਰ ਵਾਲਾ। ਪਰ ਅਸੀਂ ਸੋਹਣੀਆਂ ਦਸਤਾਰਾਂ ਬੰਨ ਲੈਂਦੇ ਆ, ਪਰ ਸਾਨੂੰ ਕਿਰਦਾਰ ਵੀ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਕਿਰਦਾਰ, ਫਿਰ ਦਸਤਾਰ।
ਜਿਵੇਂ ਗੁਰੂ ਸਾਹਿਬ ਨੇ ਸਿੱਖੀ ਦੀ ਸਾਜਨਾ ਕੀਤੀ ਸੀ, ਸਿੱਖ ਕਹਿੰਦੇ ਆਪਾਂ ਇੱਕ ਲੈਸਨ ਆਪਣੇ ਆਪ ਦੇ ਵਿੱਚ ਇੱਕ ਲੈਸਨ ਹੈ, ਪੂਰੀ ਦੁਨੀਆ ਦੇ ਲਈ ਇੱਕ ਪ੍ਰੇਰਨਾ ਹੈ, ਇਹਦੇ ਲਈ ਕੁਝ ਕਹੋਗੇ ਜੀ?
ਇਹ ਤਾਂ ਪ੍ਰੇਰਨਾ ਜੀ ਗੁਰੂ ਪਾਤਸ਼ਾਹ ਨੇ ਸਾਨੂੰ ਇੰਨੇ ਕਾਬਲ ਬਣਾਇਆ। ਗੁਰੂ ਪਾਤਸ਼ਾਹ ਨੇ ਕਿਹਾ ਵੀ ਤੁਰਨ ਦੇ ਵਿੱਚ ਕੋਈ ਤੁਹਾਡੇ ਇਹ ਨਾ ਹੋਵੇ ਕੋਈ ਜਿਹੜਾ ਤੁਹਾਡਾ ਪੈਰ ਆ ਨਾ ਕਿਤੇ ਗਲਤ ਪਾਸੇ ਜਾਵੇ। ਮਹਾਰਾਜ ਨੇ ਰਫਤਾਰ ਦਾ ਤਾਂ ਲਫ਼ਜ਼ ਵਰਤਿਆ। ਇਹ ਆ ਜੇ ਜੇ ਸੋਹਣੀ ਦਸਤਾਰ ਆ ਤਾਂ ਤੁਹਾਡਾ ਕਿਰਦਾਰ ਵੀ ਹੋਣਾ ਚਾਹੀਦਾ।
ਬਹੁਤ ਧੰਨਵਾਦ ਅਮਰਪਾਲ ਜੀ। ਇਹ ਸਨ ਅਮਰਪਾਲ ਸਿੰਘ ਜੀ ਜਿਹੜੇ ਕਿ ਦਸਤਾਰ ਅਕੈਡਮੀ ਪਾਤੜਾਂ ਦੇ ਵਿੱਚ ਚਲਾ ਰਹੇ ਨੇ। ਅਗਰ ਕੋਈ ਦਸਤਾਰਬੰਦੀ ਕਰਵਾਉਣਾ ਚਾਹੁੰਦਾ ਹੋਵੇ ਜਾਂ ਸਿੱਖਣਾ ਚਾਹੁੰਦਾ ਹੋਵੇ ਤਾਂ ਇਹਨਾਂ ਕੋਲ ਪਾਤੜਾਂ ਪਹੁੰਚ ਸਕਦੇ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੋ ਵੀਰ ਇੱਥੇ ਦਸਤਾਰਬੰਦੀ ਦੀ ਸੇਵਾ ਲਈ ਆਏ ਨੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ।
ਵਾਹਿਗੁਰੂ।